ਕਹਿੰਦੇ ਗੰਗਾ ਪਾਪਮ ਸ਼ਸ਼ੀ ਤਾਪਮ ਦੈਨਿਅਮ ਕਲਪ ਤਰੂਰ ਜਥਾ, ਪਾਪਮ ਤਾਪਮ ਤਥਾ ਦੈਨਿਅਮ ਹੰਤੀ ਸਾਧੂ ਸਮਾਗਮਾ। ਕਹਿੰਦੇ ਦੁਨੀਆ ਦੇ ਲੋਕ ਅੱਜ ਆਪਾਂ ਵੇਖਦੇ ਹਾਂ, ਸਾਉਣ ਦਾ ਮਹੀਨਾ ਚੱਲਦਾ, ਗੰਗਾ ਦੇ ਦਰਸ਼ਨ ਕਰਨ ਵਾਸਤੇ ਦੂਰੋਂ ਦੂਰੋਂ ਲੋਕ ਜਾ ਰਹੇ ਹਨ। ਕਾਹਦੇ ਵਾਸਤੇ? ਕਿ ਗੰਗਾ ਸਾਡੇ ਪਾਪਾਂ ਨੂੰ ਦੂਰ ਕਰਦੀ ਹੈ। ਚੰਦਰਮਾ ਕਿਸ ਵਾਸਤੇ ਮੰਨਿਆ ਜਾਂਦਾ? ਕਹਿੰਦੇ ਚੰਦਰਮਾ ਤਪਸ਼ ਨੂੰ ਦੂਰ ਕਰਦਾ ਹੈ। ਇੱਕ ਕਲਪ ਬ੍ਰਿਛ ਹੈ, ਉਸ ਦੀ ਪਹਿਲੇ ਸਮਿਆਂ ਦੇ ਅੰਦਰ ਬੜੀ ਪੂਜਾ ਹੁੰਦੀ ਸੀ, ਜਾਂ ਕਪਲ ਗਾਊ ਦੀ ਤੇ ਜਾਂ ਕਲਪ ਬ੍ਰਿਛ ਦੀ। ਕਿਸ ਵਾਸਤੇ? ਕਿ ਸਾਨੂੰ ਮਨ ਮੰਗੀਆਂ ਵਸਤੂਆਂ ਪ੍ਰਾਪਤ ਹੁੰਦੀਆਂ ਹਨ। ਉਹ ਕਹਿੰਦੇ ਗੰਗਾ ਪਾਪਮ ਸ਼ਸ਼ੀ ਤਾਪਮ ਦੈਨਿਅਮ ਕਲਪ ਤਰੂਰ ਜਥਾ, ਪਾਪਮ ਤਾਪਮ ਤਥਾ ਦੈਨਿਅਮ ਹੰਤੀ ਸਾਧੂ ਸਮਾਗਮਾ। ਤੇਰੇ ਪਾਪ ਦੂਰ ਹੋ ਜਾਣਗੇ, ਬਾਹਰਲੀ ਤਪਸ਼ ਨੂੰ ਚੰਦਰਮਾ ਦੂਰ ਕਰਦਾ ਹੈ, ਪਰ ਤੇਰੇ ਹਿਰਦੇ ਵਾਲੀ ਜਿਹੜੀ ਤਪਸ਼ ਹੈ ਉਹ ਸਤਿਗੁਰੂ ਮਹਾਰਾਜ ਜੀ ਕੀ ਪਾਵਨ ਪਵਿੱਤਰ ਬਾਣੀ ਦੂਰ ਕਰੇ। ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਬਚਨ ਹੈ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਕਹਿੰਦੇ ਚੰਦ ਵੀ ਤੇਰੀ ਤਪਸ਼ ਨੂੰ ਦੂਰ ਨਹੀਂ ਕਰ ਸਕਦਾ। ਚੰਦਨ ਜਿਹਦੇ ਨਾਲ ਸੱਪ ਵਲੇਟੇ ਪਾ ਕੇ ਬੈਠਦੇ ਵੀ ਸਾਡੇ, ਜਦੋਂ ਉਹਨਾਂ ਨੂੰ ਜ਼ਹਿਰ ਦੀ ਤਪਸ਼ ਚੜ੍ਹਦੀ ਨਾ, ਚੰਦਨ ਬ੍ਰਿਛ ਦੇ ਦੁਆਲੇ ਹੋ ਜਾਂਦੇ ਸੱਪ ਵੀ ਸਾਡੀ ਤਪਸ਼ ਦੂਰ ਹੋ ਜਾਵੇ। ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਕਹਿੰਦੀ, ਚੰਦਨ ਚੰਦ ਨਾ ਸਰਦ ਰੁੱਤ, ਤੀਸਰੀ ਸਰਦੀ ਦੀ ਰੁੱਤ ਵੀ ਤੇਰੀ ਤਪਸ਼ ਦੂਰ ਨਹੀਂ ਕਰ ਸਕਦੀ। ਮੂਲ ਨਾ ਮਿਟਾਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਕਹਿੰਦੇ ਤੂੰ ਤਾਂ ਠੰਡਾ ਹੋਵੇਂਗਾ ਜੇ ਪਰਮੇਸ਼ਰ ਵਾਹਿਗੁਰੂ ਦਾ ਨਾਮ ਜਪੇਂਗਾ। ਇਸ ਕਰਕੇ ਉਹਨਾਂ ਗੁਰਮੁਖਾਂ ਨੇ ਲਿਖਿਆ, ਕਹਿੰਦੇ ਤੇਰੇ ਪਾਪ ਵੀ ਦੂਰ ਹੋ ਜਾਣਗੇ, ਤੇਰੀ ਤਪਸ਼ ਵੀ ਦੂਰ ਹੋ ਜਾਵੇਗੀ, ਤੇ ਜੋ ਤੂੰ ਮਨ ਦੇ ਵਿੱਚ ਚਾਹੁੰਦਾ ਉਹ ਵਸਤੂਆਂ ਵੀ ਪ੍ਰਾਪਤ ਹੋ ਜਾਣਗੀਆਂ। ਹੰਤੀ ਸਾਧੂ ਸਮਾਗਮਾਂ, ਜਦੋਂ ਤੂੰ ਸਾਧੂਆਂ ਦੇ ਸਮਾਗਮ ਵਿੱਚ ਆ ਜਾਏ, ਜਦੋਂ ਤੂੰ ਸੰਤਾਂ ਮਹਾਤਮਾ ਦੇ ਦਰਸ਼ਨ ਕਰ ਲਵੇਂਗਾ।
ਤੇ ਮਹਾਂਪੁਰਖਾਂ ਦੇ ਦਰਸ਼ਨ ਕਰਨੇ, ਉਹਨਾਂ ਦੀ ਯਾਦ ਦੇ ਵਿੱਚ ਹਾਜ਼ਰੀ ਭਰਨੀ ਇੰਨੀ ਪ੍ਰਸਿੱਧ ਹੈ ਦੁਨੀਆ ਦੇ ਅੰਦਰ, ਅਨੇਕਾਂ ਕਥਾ ਆਉਂਦੀਆਂ ਮਹਾਤਮਾ ਦੀਆਂ। ਇੱਕ ਬਚਨ ਆਉਂਦਾ ਹੈ, ਕਿਸੇ ਰਾਜ ਦੇ ਵਿੱਚ ਇੱਕ ਮਹਾਤਮਾ ਆ ਗਏ, ਸੰਤ ਬਾਬਾ ਖੁਦਾ ਸਿੰਘ ਜੀ ਵਰਗੇ। ਸੰਗਤਾਂ ਦਰਸ਼ਨ ਕਰਨ ਜਾਣ ਲੱਗ ਪਈਆਂ। ਹੌਲੀ ਹੌਲੀ ਰਾਜੇ ਦਾ ਵਜ਼ੀਰ ਸੰਤਾਂ ਦਾ ਸ਼ਰਧਾਲੂ ਬਣ ਗਿਆ। ਉਸ ਨੇ ਮਹਾਂਪੁਰਖਾਂ ਦੇ ਸੁੰਦਰ ਬਚਨ ਸੁਣ ਕੇ, ਉਹਨਾਂ ਦੀ ਸੋਭਾ ਸੁਣ ਕੇ ਰਾਜੇ ਨੂੰ ਬੇਨਤੀ ਕੀਤੀ, ਮਹਾਰਾਜ ਆਪਣੇ ਰਾਜ ਵਿੱਚ ਨਾਮ ਜਪਣ ਵਾਲੇ ਮਹਾਤਮਾ ਆਏ ਹੋਏ ਹਨ, ਦਰਸ਼ਨ ਕਰੀਏ। ਰਾਜਾ ਕਹਿੰਦਾ, ਇਹੋ ਜਿਹੇ ਬੜੇ ਆਉਣਗੇ, ਮੇਰੇ ਪਿਤਾ ਜੀ ਵੇਲੇ ਵੀ ਬੜੇ ਆਉਂਦੇ ਸੀ, ਲੁੱਟ ਕੇ ਤੁਰ ਜਾਂਦੇ ਹਨ। ਉਹਨਾਂ ਨੂੰ ਜਦੋਂ ਪਤਾ ਲੱਗਦਾ ਵੀ ਰਾਜਾ ਸਾਡਾ ਸ਼ਰਧਾਲੂ ਬਣ ਗਿਆ, ਦੁਨੀਆ ਲੋਕ ਜਾਣ ਲੱਗ ਪੈਂਦੇ, ਮਾਇਆ ਆ ਜਾਂਦੀ, ਲੰਘ ਜਾਂਦੇ। ਵਜ਼ੀਰ ਕਹਿੰਦਾ, ਨਹੀਂ ਮਹਾਰਾਜ, ਜੋ ਮੇਰੀ ਅੱਜ ਤਾਈਂ ਦੀ ਬੁੱਧੀ ਹੈ ਉਹਦੇ ਅਨੁਸਾਰ ਇਹ ਮਹਾਤਮਾ ਬੜੇ ਚੰਗੇ ਹੈ। ਦੋ ਚਾਰ ਵਾਰੀ ਰਾਜੇ ਨੇ ਜਦੋਂ ਇਸ ਗੱਲ ਨੂੰ ਸੁਣਿਆ, ਇੱਕ ਦਿਨ ਵਜ਼ੀਰਾਂ ਦੇ ਨਾਲ ਕਹਿੰਦਾ ਵੀ ਅੱਜ ਸ਼ਿਕਾਰ ਖੇਡਣ ਜਾਣਾ, ਚਲੋ ਸੰਤਾਂ ਦੇ ਵੀ ਦਰਸ਼ਨ ਕਰ ਲਵਾਂਗੇ। ਜਾਂਦਿਆਂ ਨੂੰ ਮਹਾਂਪੁਰਖ ਬੈਠੇ ਚੌਂਕੜੀ ਲਾ ਕੇ, ਇੱਕ ਕਾਂ ਖੂਹ ਦੇ ਉੱਤੇ ਬੈਠਾ, ਨਾਲੇ ਤਾਂ ਪਾਣੀ ਦੇ ਨਾਲ ਵਿੱਚ ਆਪਣੀ ਚੁੰਝ ਲਾ ਲਵੇ, ਨਾਲੇ ਉਹਨੂੰ ਪੱਥਰ ਜਿਹੇ ਦੇ ਨਾਲ ਘਸਾ ਲਵੇ, ਇੱਧਰ ਉੱਧਰ ਘਸਾਈ ਜਾਵੇ। ਸੰਤ ਬੈਠੇ ਬਚਨ ਕਰਨ ਲੱਗ ਪਏ, ਕਹਿੰਦੇ ਕਾਚੇ ਕੂਚੈ ਬਹੁਰ ਸਵਾਰੈ ਪੁਨਹ ਲਗਾਵੈ ਪਾਣੀ, ਜੋਈ ਬਾਤ ਤੂੰ ਕਰਨੀ ਚਾਹੀ ਸੋਈ ਬਾਤ ਮੈਂ ਜਾਣੀ। ਸੰਤਾਂ ਨੇ ਦੋ ਤਿੰਨ ਵਾਰੀ ਪੜ੍ਹਤਾ, ਰਾਜਾ ਮਗਰ ਆ ਕੇ ਖੜ ਗਿਆ। ਰਾਜੇ ਨੇ ਸੁਣ ਲਿਆ, ਵਜ਼ੀਰ ਨੂੰ ਮਖੌਲ ਕਰਨ ਲੱਗ ਪਿਆ, ਕਹਿੰਦਾ ਤੇਰੇ ਸੰਤ ਤਾਂ ਬੜਾ ਸੋਹਣਾ ਬਚਨ ਪੜ੍ਹਦੇ ਸੀ, ਕਾਂ ਨੂੰ ਵੇਖ ਕੇ ਕਰੀ ਗਏ, ਕਾਚੈ ਕੂਚੈ ਬਹੁਰ ਸਵਾਰੈ ਪੁਨਹ ਲਗਾਵੈ ਪਾਣੀ, ਜੋਈ ਬਾਤ ਤੂੰ ਕਰਨੀ ਚਾਹੀ ਸੋਈ ਬਾਤ ਮੈਂ ਜਾਣੀ। ਕਹਿੰਦੇ ਪਿੰਗਲ ਪੜ੍ਹੇ ਹੋਏ ਕਵਿਤਾ ਬਣਾ ਲਈ, ਉਦਾਂ ਆਉਂਦਾ ਜਾਂਦਾ ਕੁਛ ਨਹੀਂ। ਵਜ਼ੀਰ ਕਹਿਣ ਲੱਗਾ, ਠੀਕ ਮਹਾਰਾਜ, ਕੋਈ ਗੱਲ ਨਹੀਂ। ਸਮਾਂ ਆਇਆ, ਰਾਜੇ ਨੇ ਉਹਦੇ ਗਲ ਦੇ ਵਿੱਚ ਨਾ ਕੋਈ ਜ਼ਖਮ ਹੋ ਗਿਆ। ਜ਼ਖਮ ਨੂੰ ਠੀਕ ਕਰਾਉਣ ਵਾਸਤੇ ਵੈਦ ਨੂੰ ਸੱਦਿਆ ਸੱਦਿਆ। ਉਹ ਕਹਿੰਦਾ, ਮਹਾਰਾਜ, ਗਲ ਦੇ ਵਿੱਚ ਚੀਰਾ ਦੇਣਾ ਪਵੇਗਾ, ਥੋੜਾ ਜਿਹਾ ਰਾਹਤ ਨਿਕਲ ਜਾਵੇਗੀ, ਠੀਕ ਹੋ ਜਾਵੇਗਾ। ਕਹਿੰਦਾ ਠੀਕ ਹੈ। ਰਾਜੇ ਦੇ ਭਰਾ ਨੂੰ ਪਤਾ ਲੱਗਾ, ਉਹਨੇ ਵੈਦ ਦੇ ਨਾਲ ਗੱਲਬਾਤ ਕਰ ਲਈ। ਕਹਿੰਦਾ, ਜਦੋਂ ਮੇਰੇ ਭਰਾ ਨੂੰ ਤੂੰ ਚੀਰਾ ਦੇਏਗਾ ਨਾ, ਉਹਦੀ ਸਾਹ ਰਗ ਵੱਢਦੀ, ਤੈਨੂੰ ਮਾਇਆ ਦੇਵਾਂਗਾ। ਉਹ ਕਹਿੰਦਾ, ਠੀਕ ਹੈ ਮਹਾਰਾਜ, ਕੋਈ ਗੱਲ ਨਹੀਂ, ਤੁਸੀਂ ਰਾਜੇ ਦੇ ਭਰਾ ਹੋ, ਮੈਂ ਤੁਹਾਡਾ ਵਚਨ ਮੰਨਦਾ, ਜੇ ਨਾ ਮੰਨਿਆ ਮੈਨੂੰ ਮਾਰ ਦੇਵੋਗੇ, ਰਾਜੇ ਕੋਲੇ ਕੋਈ ਸ਼ਿਕਾਇਤ ਕਰ ਦਿੱਤੀ ਤਾਂ। ਉਹ ਲਾਲਚ ਦੇ ਵਿੱਚ ਆ ਕੇ, ਡਰ ਦੇ ਵਿੱਚ ਆ ਕੇ ਮੰਨ ਗਿਆ। ਵੈਦ ਆਇਆ, ਉਹਦੇ ਕੋਲੇ ਜੋ ਉਹਦਾ ਸ਼ਾਸਤਰ ਸੀ, ਉਸ ਤਰ੍ਹਾਂ ਆਦਿਕ ਸੀ ਜਿਸ ਦੇ ਨਾਲ ਉਹ ਰਾਹਤ ਕੱਢਣੀ ਸੀ। ਉਹਨੇ ਨੌਕਰਾਂ ਤੋਂ ਪਾਣੀ ਮੰਗਾ ਲਿਆ, ਥੋੜਾ ਜਿਹਾ ਨਾਲ ਪੱਥਰ ਮੰਗਾ ਲਿਆ, ਪਾਣੀ ਦੇ ਵਿੱਚ ਉਹਨੂੰ ਆਪਣੇ ਨੂੰ ਭਿਉਂ ਲਿਆ ਕਰੇ, ਪੱਥਰ ਦੇ ਨਾਲ ਉਹਨੂੰ ਤਿੱਖਾ ਕਰੇ। ਰਾਜੇ ਨੂੰ ਸੰਤਾਂ ਦਾ ਬਚਨ ਚੇਤੇ ਆ ਗਿਆ। ਉਹ ਰਾਜਾ ਬੈਠਾ ਉਹਦੇ ਵੱਲੇ ਕਹਿਣ ਲੱਗ ਪਿਆ, ਕਹਿੰਦਾ, ਕਾਚੈ ਕੂਚੈ ਬਹੁਰ ਸਵਾਰੈ ਪੁਨਾ ਲਗਾਵੈ ਪਾਣੀ, ਜੋਈ ਬਾਤ ਤੂੰ ਕਰਨੀ ਚਾਹੀ ਸੋਈ ਬਾਤ ਮੈਂ ਜਾਣੀ। ਉਹ ਜਿਹੜਾ ਵੈਦ ਸੀ ਉਹ ਤਾਂ ਰਾਜੇ ਦੇ ਪੈਰੀਂ ਪੈ ਗਿਆ, ਕਹਿੰਦਾ ਮਹਾਰਾਜ ਗਲਤੀ ਹੋ ਗਈ ਮੇਰੇ ਤੋਂ, ਮੈਨੂੰ ਮਾਫੀ ਦਿਓ। ਇਹਦਾ ਅਰਥ ਤਾਂ ਇਹ ਸੀ, ਸੰਤ ਤਾਂ ਕਾਂ ਨੂੰ ਕਹਿੰਦੇ ਸੀ ਵੀ ਤੂੰ ਇਹਨੂੰ ਪੱਥਰ ਦੇ ਨਾਲ ਇੱਧਰ ਉੱਧਰ ਘਸਾਉਂਦਾ ਹੈ, ਫਿਰ ਪਾਣੀ ਲਾਉਂਦਾ, ਵੀ ਜਿਹੜੀ ਗੱਲ ਤੂੰ ਜਾ ਕੇ ਹੱਡਾਂ ਦੇ ਵਿੱਚ ਚੁੰਝ ਮਾਰਨੀ, ਤੇਰੀ ਚੁੰਝ ਮੁੜ ਗਈ, ਹੁਣ ਤੂੰ ਤਿੱਖੀ ਕਰਨ ਵਾਸਤੇ ਆਇਆ, ਦੁਬਾਰਾ ਫਿਰ ਹੱਡਾਂ ਦੇ ਵਿੱਚ ਮਾਰੇਗਾ। ਉਹ ਸੰਤਾਂ ਦਾ ਬਚਨ ਰਾਜੇ ਨੇ ਜਦੋਂ ਉਹਦੇ ਕੋਲੇ ਪੜ੍ਹਿਆ ਵੈਦ ਦੇ, ਵੈਦ ਆਣ ਕੇ ਚਰਨੀ ਡਿੱਗ ਪਿਆ, ਕਹਿੰਦਾ ਮਹਾਰਾਜ ਮੈਨੂੰ ਮਾਫ ਕਰ ਦਿਓ। ਰਾਜਾ ਕਹਿੰਦਾ ਕੀ ਹੋਇਆ? ਕਹਿੰਦਾ ਮਹਾਰਾਜ ਜਿਹੜੀ ਤੁਸੀਂ ਗੱਲ ਕਹੀ, ਜੇ ਤੁਹਾਨੂੰ ਪਤਾ ਲੱਗ ਗਈ ਮੈਨੂੰ ਕਿਉਂ ਪੁੱਛਦੇ ਹੋ? ਰਾਜਾ ਕਹਿੰਦਾ ਨਹੀਂ ਦੱਸ। ਕਹਿੰਦਾ ਮਹਾਰਾਜ ਜਿਹੜਾ ਤੁਸੀਂ ਆ ਬਚਨ ਪੜ੍ਹਿਆ ਨਾ, ਕਾਚੈ ਕੂਚੈ ਬਹੁਰ ਸਵਾਰੈ ਪੁਨਾ ਲਗਾਵੈ ਪਾਣੀ, ਜੋਈ ਬਾਤ ਤੂੰ ਕਰਨੀ ਚਾਹੀ ਸੋਈ ਬਾਤ ਮੈਂ ਜਾਣੀ। ਮੈਨੂੰ ਸਮਝ ਲੱਗ ਗਈ ਵੀ ਮੇਰੀ ਜਿਹੜੀ ਤੁਹਾਡੇ ਭਰਾ ਦੇ ਨਾਲ ਸੰਧੀ ਹੋਈ ਮਾਇਆ ਦੇ ਲਾਲਚ ਵਿੱਚ ਮੈਂ ਭੁੱਲ ਗਿਆ, ਤੁਹਾਨੂੰ ਮੈਂ ਅੱਜ ਮਾਰਨਾ ਚਾਹੁੰਦਾ ਸੀ, ਤੁਹਾਨੂੰ ਇਹ ਗੱਲ ਪਤਾ ਲੱਗ ਗਈ, ਮੈਨੂੰ ਮਾਫ ਕਰ ਦਿਓ।
ਰਾਜੇ ਨੇ ਜਦੋਂ ਇਹ ਗੱਲ ਸੁਣੀ, ਉਸੇ ਵੇਲੇ ਉਹਨੂੰ ਪਤਾ ਲੱਗ ਗਿਆ। ਕਹਿੰਦਾ ਚਲੋ, ਵਜ਼ੀਰਾਂ ਨੂੰ ਕਹਿਣ ਲੱਗਾ ਸੰਤਾਂ ਦੇ ਦਰਸ਼ਨ ਕਰੀਏ। ਕਹਿੰਦੇ ਮਹਾਰਾਜ ਉਹ ਮਹਾਤਮਾ ਤਾਂ ਕਦੋਂ ਦੇ ਚਲੇ ਗਏ, ਉਹ ਤਾਂ ਅੱਗੇ ਲੰਘ ਗਏ। ਇਸ ਕਰਕੇ ਉਹ ਰਾਜੇ ਨੂੰ ਫੇਰ ਪਤਾ ਲੱਗਾ ਵੀ ਐਸੇ ਮਹਾਤਮਾ ਨੇ ਜੋ ਬਚਨ ਕਹੇ ਸੀ ਅੱਜ ਮੇਰਾ ਭਲਾ ਹੋ ਗਿਆ, ਨਹੀਂ ਤਾਂ ਮੇਰੇ ਭਰਾ ਨੇ ਮੈਨੂੰ ਮਾਰ ਮੁਕਾਉਣਾ। ਇਸ ਕਰਕੇ ਅੱਜ ਸੰਤ ਬਾਬਾ ਖੁਦਾ ਸਿੰਘ ਜੀ ਕੇ ਪਾਵਨ ਪਵਿੱਤਰ ਸਥਾਨ ਤੇ ਸੰਗਤਾਂ ਹਾਜ਼ਰੀ ਭਰ ਰਹੀਆਂ ਹਾਂ। ਜੋ ਵੀ ਸੰਗਤ ਇੱਥੇ ਬਚਨ ਕਹਿ ਦੇਗੀ ਨਾ, ਜੇ ਕੋਈ ਸਾਨੂੰ ਬੁਰਾ ਸ਼ਬਦ ਵੀ ਕਹਿ ਦੂ ਇੱਥੇ ਗੁਰਮੁਖ ਕੋਈ, ਉਹਦੇ 'ਚ ਵੀ ਸਾਡਾ ਭਲਾ ਹੀ ਹੋਵੇਗਾ। ਕਿਉਂਕਿ ਜਿਵੇਂ ਮਹਾਂਪੁਰਖ ਬਚਨ ਕਰਦੇ, ਕਹਿੰਦੇ ਭਾਈ ਜੇ ਦਾਣੇ ਖਿੱਚ ਕੇ ਵੀ ਸੁੱਟ ਦਈਏ ਨਾ ਧਰਤੀ ਤੇ, ਜਦੋਂ ਆਪਾਂ ਬੀ ਖਿਲਾਰਦੇ, ਭਲਾ ਉਹਨੂੰ ਖਿੱਚ ਕੇ ਸੁੱਟ ਦੋ, ਭਲਾ ਉਹਨੂੰ ਪਿਆਰ ਨਾਲ ਸੁੱਟ ਦੋ, ਭਲਾ ਕੱਲੇ ਕੱਲੇ ਨੂੰ ਉਹ ਬੀਜ ਉੱਗ ਪੈਂਦਾ। ਇਸ ਕਰਕੇ ਅੱਜ ਦੇ ਸਥਾਨ ਤੇ ਇਸ ਸੰਗਤਾਂ ਦੇ ਬਹੁਤੇ ਇਕੱਠ ਦੇ ਵਿੱਚ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਅਸੀਂ ਮਹਾਂਪੁਰਖਾਂ ਦੇ ਦਰਸ਼ਨ ਕਰ ਰਹੇ ਹਾਂ। ਉਹਨਾਂ ਦੇ ਦੱਸੇ ਹੋਏ ਬਚਨਾਂ ਤੇ ਚੱਲ ਕੇ, ਜਿਵੇਂ ਮੈਂ ਪੜ੍ਹਿਆ ਸੁਣਿਆ ਵੀ ਇਹ ਨਿਰਮਲੇ ਮਹਾਂਪੁਰਖ ਸਨ। ਟੂਕ ਮਾਤਰ ਸਮਾਂ ਵੀ ਹੋ ਗਿਆ ਹੋਣਾ। ਨਿਰਮਲ ਪੰਥ ਸਾਹਿਬ ਸ੍ਰੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਚਲਾਇਆ। ਪੰਜ ਸਿੰਘਾਂ ਨੂੰ ਚੇਤਨ ਮਠ ਸੰਥਿਆ ਕਰਨ ਵਾਸਤੇ ਭੇਜਿਆ। ਕਵੀਰਾਜ ਕਵੀ ਭਾਈ ਸੰਤੋਖ ਸਿੰਘ ਜੀ ਦੱਸਦੇ ਕਿ ਪੰਡਤ ਲੋਕ ਜਿਸ ਵਿੱਦਿਆ ਨੂੰ ਪੜ੍ਹਨ ਵਾਸਤੇ ਤੀਹ ਸਾਲ ਲਾਉਂਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਨਾਲ ਭਾਈ ਰਾਮ ਸਿੰਘ, ਭਾਈ ਗੰਡਾ ਸਿੰਘ, ਭਾਈ ਕਰਮ ਸਿੰਘ ਆਦਿਕ ਪੰਜਾਂ ਸਿੰਘਾਂ ਨੇ ਪੰਜਾਂ ਸਾਲਾਂ ਦੇ ਵਿੱਚ ਉਹ ਵਿੱਦਿਆ ਪੜ੍ਹੀ। ਜਦੋਂ ਸਿੰਘਾਂ ਦੇ ਸੀਸ ਦੇ ਅੱਸੀ ਅੱਸੀ ਰੁਪਈਏ ਮੁੱਲ ਪੈਂਦਾ ਸੀ, ਉਦੋਂ ਇਹਨਾਂ ਮਹਾਤਮਾ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਲਿਖ ਲਿਖ ਕੇ ਅਸਥਾਨਾਂ ਤੇ ਪਹੁੰਚਾਏ। ਜਿੰਨੀਆਂ ਹੱਥ ਲਿਖਤ ਪੁਰਾਤਨ ਬੀੜਾਂ ਹਨ, ਉਹ ਨਿਰਮਲੇ ਉਦਾਸੀਆਂ ਮਹਾਤਮਾ ਨੇ ਆਪਣੇ ਹੱਥੀਂ ਲਿਖੀਆਂ। ਕੁੰਭਾਂ ਤੇ ਜਾ ਜਾ ਕੇ ਸਿੱਖਾਂ ਅੱਜ ਜੋ ਕੁੰਭਾਂ ਤੇ ਜਾਣ ਨਾਲ ਆਪਣੇ ਲੋਕ ਕਹਿਣ ਲੱਗ ਪੈਂਦੇ ਨੇ ਫਲਾਣੇ ਸੰਤ ਕੁੰਭ ਤੇ ਚਲੇ ਗਏ, ਉੱਥੇ ਸਿੱਖੀ ਦਾ ਪ੍ਰਚਾਰ ਕੀਤਾ। ਧੰਨ ਸੰਤ ਬਾਬਾ ਪ੍ਰੀਤਮ ਦਾਸ ਜੀ ਉਦਾਸੀ ਸੰਨਿਆਸੀ ਲੜ ਪਏ, ਕਹਿੰਦੇ ਸਾਡੀ ਸਵਾਹ ਲਾਈ। ਮਹਾਂਪੁਰਖ ਸੁਖਮਨੀ ਸਾਹਿਬ ਦੇ ਅਭਿਆਸੀ ਸੀ, ਕਹਿੰਦੇ ਗੰਗਾ ਦੇ ਵਿੱਚ ਆ ਜਾਓ, ਸਵਾਹ ਲਾ ਕੇ ਪਤਾ ਲੱਗ ਜੂ ਵੀ ਤੁਹਾਡੀ ਕਿ ਸਾਡੀ। ਸੁਖਮਨੀ ਸਾਹਿਬ ਜੀ ਦਾ ਪਾਠ ਪੜ੍ਹ ਕੇ ਗੰਗਾ ਦੇ ਵਿੱਚ ਸਰੀਰ ਤੇ ਸਵਾਹ ਮਲ ਕੇ ਸੁੱਕੇ ਹੀ ਨਿਕਲ ਆਏ। ਕਹਿੰਦੇ ਦੱਸੋ ਵੀ। ਫੇਰ ਕਹਿੰਦੇ ਸਾਡੀ ਤੜਾਗੀ ਬੰਨੀ ਹੋਈ, ਸੰਗਲੀ ਬੰਨੀ ਹੋਈ ਸੀ ਮਹਾਂਪੁਰਖਾਂ ਨੇ। ਜਦੋਂ ਹਰਿਮੰਦਰ ਸਾਹਿਬ ਜਾਂਦੇ ਆਪਾਂ ਸੰਗਲਾਂ ਵਾਲਾ ਅਖਾੜਾ ਦਰਸ਼ਨ ਕਰਦੇ, ਹੁਣ ਥੋੜਾ ਜਿਹਾ ਢਾਇਆ ਹੋਇਆ ਇੱਥੋਂ।
ਅੱਗ ਦੇ ਵਿੱਚ ਸੁੱਟ ਦਿੱਤਾ ਸੰਗਲ। ਜਦੋਂ ਲਾਲ ਹੋ ਗਿਆ, ਕਹਿੰਦੇ ਲਾਓ, ਕਿੰਨੇ ਲਾਉਣਾ? ਮਹਾਂਪੁਰਖ ਬਾਬਾ ਪ੍ਰੀਤਮ ਦਾਸ ਜੀ ਨੇ ਉਸ ਵੇਲੇ ਆਪਣੇ ਲੱਕ ਨੂੰ ਉਹ ਸੰਗਲੀ ਲਾਈ। ਉਹਨਾਂ ਦਿਨਾਂ ਦੇ ਵਿੱਚ ਹੈਦਰਾਬਾਦ ਆਦਿ ਖੇਤਰ ਦੇ ਰਾਜੇ ਨੇ ਸਾਢੇ ਸੱਤ ਲੱਖ ਰੁਪਈਆ ਮਹਾਂਪੁਰਖਾਂ ਨੂੰ ਦਿੱਤਾ। ਉਦਾਸੀ ਖਾੜੇ, ਨਿਰਮਲੇ ਖਾੜੇ ਉਦੋਂ ਤੋਂ ਬੱਝੇ ਹਨ। ਐਸੇ ਮਹਾਂਪੁਰਖਾਂ ਨੇ ਪੰਥ ਦੇ ਅੰਦਰ ਇੰਨਾ ਯੋਗਦਾਨ ਪਾਇਆ, ਉਹਨਾਂ ਨੂੰ ਵਾਰ-ਵਾਰ ਸਾਡੀ ਨਮਸਕਾਰ ਹੈ। ਐਸੇ ਮਹਾਂਪੁਰਖਾਂ ਦੇ ਸਾਲਾਨਾ ਜੋੜ ਮੇਲੇ ਤੇ ਹਾਜ਼ਰੀ ਭਰੀ ਸੱਚਖੰਡ ਵਾਸੀ ਮਹਾਂਪੁਰਖ ਸੰਤ ਬਾਬਾ ਇੰਦਰਜੀਤ ਸਿੰਘ ਜੀ ਰਕਬੇ ਵਾਲੇ, ਉਹਨਾਂ ਮਹਾਂਪੁਰਖਾਂ ਤੇ ਦਾਸ ਭਾਈ ਲਾਭ ਸਿੰਘ ਦਾਸ ਨੂੰ ਇੱਥੇ ਸੇਵਾ ਹਾਜ਼ਰ ਹੋਈ ਹੈ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਇਸੇ ਪ੍ਰਕਾਰ ਗੁਰੂ ਕੀ ਸੰਗਤ ਦੇ ਦਰਸ਼ਨ ਕਰਦਿਆਂ ਸਮਾਂ ਬਤੀਤ ਹੋਵੇ। ਇਤਨੀਆਂ ਬੇਨਤੀਆਂ ਪ੍ਰਮਾਣ ਕਰਨੀਆਂ, ਸਤਿਗੁਰੂ ਮਹਾਰਾਜ ਜੀ ਕੇ ਦਰ ਘਰ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਸਮੂਹ ਭੁੱਲਾਂ ਕੀ ਖਿਮਾ ਕੇ ਵਾਸਤੇ ਸਮੱਤ ਬਖਸ਼ਣੀ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਬਾਬਾ ਗੁਰਪਿੰਦਰ ਸਿੰਘ ਜੀ ਰਕਬੇ ਵਾਲੇ, ਉਹਨਾਂ ਦਾ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਉਪਰੰਤ ਢਾਡੀ ਜਥਾ ਤਖਤਗੜ੍ਹ ਤੋਂ ਹਰਵਿੰਦਰ ਕੌਰ, ਉਹਨਾਂ ਦੇ ਜਥੇਦਾਰ ਸਾਹਿਬ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ।